खन्ना में भारी बारिश के चलते एशिया की सबसे बड़ी अनाज मंडी में सीवरेज सिस्टम की पोल खुलती हुई नजर आई। यहां पानी की निकासी का इंतजाम कोई दिखाई न दिया। रात भर की बारिश का पानी बारह घंटों के बाद भी अनाज मंडी में जमा नजर आया। मंडी ने छप्पड़ का रूप धारण कर लिया। सड़कें पानी में डूब चुकी थी। फसल रखने को जगह नहीं थी। मक्की की फसल पर इसका प्रभाव काफी पड़ा। आढ़तियों, किसानों व मजदूरों को ढेर सारी मुश्किलों का सामना भी करना पड़ा। आने वाले तीन चार दिनों तक मंडी में बारिश का प्रभाव रहेगा और कामकाज ठप बताया जा रहा है। शिरोमणि अकाली दल के हलका इंचार्ज एवं आढ़ती यादविंदर सिंह यादू ने कहा कि सिस्टम पूरी तरह फेल साबित हुआ है और वहीं मीडिया से बातचीत करते हुए उन्होंने मौजूदा सरकार पर भी कई तरह के निशाने साधे हैं। सुनिए उनका क्या कुछ कहना रहा।
ਦੇਖੋ ਜੀ, ਹਾਲਾਤ ਇਹ ਬਣੇ ਨੇ ਕਿ ਮੀਂਹ ਲੁਧਿਆਣੇ ਪੈਂਦਾ, ਖੰਨੇ ਮੰਡੀ 'ਚ ਤਾਂ ਪਾਣੀ ਵੈਸੇ ਹੀ ਖੜ੍ਹ ਜਾਂਦਾ। ਅੱਜ ਵੀ ਤੁਸੀਂ ਦੇਖਿਆ ਕਿ ਥੋੜ੍ਹੀ ਦੇਰ ਮੀਂਹ ਪਿਆ। ਹਾਲਾਤ ਇੰਨੇ ਬਦ ਤੋਂ ਬੱਤਰ ਨੇ, ਲੋਕ ਮੱਕੀ ਦੀ ਫਸਲ ਲੈ ਕੇ ਆ ਰਹੇ ਨੇ ਮੰਡੀ 'ਚ। ਸੋ ਹਾਲਾਤ ਇੰਨੇ ਮਾੜੇ ਨੇ ਕਿ ਲੋਕਾਂ ਦੀਆਂ ਫਸਲਾਂ ਭਿੱਜ ਰਹੀਆਂ, ਜ਼ਿਮੀਂਦਾਰਾਂ ਦਾ ਨੁਕਸਾਨ ਹੋ ਰਿਹਾ, ਆੜ੍ਹਤੀਆਂ ਦਾ ਵੀ ਨੁਕਸਾਨ ਹੋ ਰਿਹਾ, ਸਾਰਿਆਂ ਦਾ, ਭਰਾਵਾਂ ਦਾ ਨੁਕਸਾਨ ਹੋ ਰਿਹਾ। ਗੌਰਮੈਂਟ ਮੈਂ ਕਹੂੰਗਾ ਹੱਥ ਤੇ ਹੱਥ ਧਰੀ ਬੈਠੀ ਆ। ਤਿੰਨ ਸਾਲ ਹੋ ਗਏ ਇਸ ਗੌਰਮੈਂਟ ਨੂੰ, ਇਹ ਤੋਂ ਪਹਿਲਾਂ ਪੰਜ ਸਾਲ ਅ, ਕਾਂਗਰਸ ਦੀ ਸਰਕਾਰ ਰਹੀ ਹੈ, ਕਿਸੇ ਨੇ ਇਸ ਪਾਣੀ ਦਾ ਹੱਲ ਨਹੀਂ ਕੀਤਾ। ਜੇ ਇੱਥੇ ਮ, ਟਾਈਲਾਂ ਲੱਗੀਆਂ ਸੀ ਖੰਨੇ ਮੰਡੀ 'ਚ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਲੱਗੀਆਂ ਸੀ। ਉਸ ਸਮੇਂ ਪਾਣੀ ਦਾ ਮੇਨ ਲਾਈਨ ਵੀ ਪਾਈ ਸੀ ਪਿੱਛੇ, ਮੈਨੂੰ ਲੱਗਦਾ ਅ, ਇੱਥੇ ਲਿਆ ਕੇ ਉਹ ਟਿਊਬਵੈੱਲ ਵੀ ਮਗਰ ਅ, ਲਾਇਆ ਸੀ, ਸਾਰਾ ਪਾਣੀ ਡੰਪ ਡੰਪ ਕਰਨ ਵਾਸਤੇ ਪਿੱਛੇ ਅ, ਬਣਾਇਆ ਸੀ। ਸੋ ਮੈਂ ਕਹੂੰਗਾ ਕਿ ਬੜੇ ਮਾੜੇ ਹਾਲਾਤ ਨੇ ਅੱਜ ਸਰਕਾਰ ਦੇ। ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ, ਵੱਡੇ ਵੱਡੇ ਝੂਠ ਬੋਲੇ ਜਾ ਰਹੇ ਨੇ। ਨਾ ਜ਼ਿਮੀਂਦਾਰਾਂ ਦੀ ਸਾਰ ਲਈ ਜਾ ਰਹੀ ਹੈ, ਨਾ ਆੜ੍ਹਤੀ ਭਰਾਵਾਂ ਦੀ ਸਾਰ ਲਈ ਜਾ ਰਹੀ ਹੈ, ਨਾ ਆਮ ਨਾਗਰਿਕਾਂ ਦੀ ਸਾਰ ਲਈ ਜਾ ਰਹੀ ਹੈ। ਸ਼ਹਿਰ 'ਚ ਤੁਸੀਂ ਸ਼ਹਿਰ 'ਚ ਵੀ ਜਾਓਗੇ, ਬਹੁਤ ਬੁਰਾ ਹਾਲ ਹੈ। ਨਾ ਲੋਕਾਂ ਦੇ ਕੰਮ ਕੀਤੇ, ਅੱਜ ਬੜੇ ਬੁਰੇ ਹਾਲ ਨੇ। ਸੋ ਗੱਲ ਮੁੱਦੇ ਤੇ ਫੇਰ ਆਉਂਦੇ ਹਾਂ ਕਿ ਅੱਜ ਮੰਡੀ ਵਾਲੇ ਸ- ਅ, ਸਮੁੱਚੇ ਆੜ੍ਹਤੀਏ ਤੇ ਕਿਸਾਨ ਭਰਾ ਸੰਤਾਪ ਹੰਢਾ ਰਹੇ ਨੇ। ਬਹੁਤ ਬੁਰਾ ਹਾਲ ਹੈ, ਲੋਕਾਂ ਦੀਆਂ ਫਸਲਾਂ ਰੁੜ ਰੁੜ ਰਹੀਆਂ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਬਹੁਤ ਮੈਂ ਅ, ਕੜੇ ਸ਼ਬਦਾਂ 'ਚ ਇਹ ਸਰਕਾਰ ਦੀ ਨਿੰਦਿਆ ਕਰਦਾ।
ਮੰਡੀ ਨੂੰ ਬਿਲਕੁਲ ਕੋਈ ਪ੍ਰਭਾਵ ਨਹੀਂ ਪਿਆ। ਬਾਰਿਸ਼ ਬਿਲਕੁਲ ਜ਼ਿਆਦਾ ਪਈ ਆ ਪਿਛਲੇ ਦਿਨੀਂ। ਅਸਲ 'ਚ ਇਹ ਜਿਹੜਾ ਸੀਵਰ ਕਨੈਕਸ਼ਨ ਹੈ, ਇਹ ਸ਼ਹਿਰ ਦੇ ਕਨੈਕਸ਼ਨ ਨਾਲ ਜੁੜਿਆ ਹੋਇਆ। ਸਾਰਾ ਸ਼ਹਿਰ ਹੀ ਖੰਨਾ ਜਲ ਥਲ ਹੋਇਆ ਪਿਆ। ਜਿੰਨੀ ਦੇਰ ਸ਼ਹਿਰ ਦਾ ਪਾਣੀ ਨਹੀਂ ਨਿਕਲਦਾ, ਉਨੀ ਉਨੀ ਦੇਰ ਮੰਡੀ ਦਾ ਪਾਣੀ ਵੀ ਨਹੀਂ ਨਿਕਲਦਾ। ਆਹਿਸਤਾ ਆਹਿਸਤਾ ਇਹ ਪਾਣੀ ਨਿਕਲ ਜਾਂਦਾ। ਮਾਰਕੀਟ ਕਮੇਟੀ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਨੇ। ਮੋਟਰ ਸਵੇਰ ਦੀ ਹੀ ਚੱਲ ਰਹੀ ਹੈ ਡਿਸ ਡਿਸਪੋਜ਼ਲ ਵਾਲੀ।
ਤੇ ਫਸਲ ਫਸਲ ਤੇ ਕੋਈ ਪ੍ਰਭਾਵ ਪਿਆ ਜੀ ਮੰਡੀ ਤੇ?
ਨਹੀਂ ਨਹੀਂ, ਫਸਲ ਤੇ ਮੈਂ ਪਰਸਨਲੀ ਆਪ ਨਿੱਜੀ ਤੌਰ ਤੇ ਗੇੜਾ ਮਾਰਿਆ ਸਵੇਰੇ, ਕੋਈ ਬਿਲਕੁਲ ਵੀ ਖਰਾਬ ਨਹੀਂ ਹੋਈ ਫਸਲ। ਸਾਰੀ ਫਸਲ ਨੂੰ ਲਈ ਬਕਾਇਦਾ ਪ੍ਰੋਪਰ ਪ੍ਰਬੰਧ ਹੈ।
ਅੱਗੇ ਕੋਈ ਫਸਲ ਦੀ ਲੈ ਕੇ ਆਉਂਦੇ ਕਿਸਾਨ ਮੰਡੀ 'ਚ ਹੈ ਤਾਂ ਆਪਣੀ ਜਗ੍ਹਾ ਫੜ ਸਾਰੇ ਸੇਫ ਨੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਫੜਾਂ ਦੀ ਬਿਲਕੁਲ ਪ੍ਰੋਪਰ ਜਗ੍ਹਾ ਉਪਲਬਧ ਹੈ ਜੀ। ਪਾਣੀ ਤਾਂ ਬਿਲਕੁਲ ਨੀਵੀਂ ਜਗ੍ਹਾ ਤੇ ਖੜ੍ਹਾ, ਫੜ ਉੱਚੀ ਜਗ੍ਹਾ ਤੇ ਸੇਫ ਨੇ ਫਸਲ ਲਈ।